ਬਹੁਤ ਖੁਦਾਈ ਘਟਨਾ ਜੀ ਬਹੁਤ ਅਰਦਲਾਕੜੀ ਆਈ ਹੈ ਤੁਸੀਂ ਹਾਦਸਾ ਹੋਇਆ ਅਨੋਵਾ ਦਾ ਐਕਸੀਡੈਂਟ ਹੋਇਆ ਜੀ ਟਿਪੜ ਦੇ ਨਾਲ ਹੈ ਡਾਉਨ ਟਿਪੜ ਵਾਰੇ ਦੀ ਗਲਤੀ ਸੀ ਜੋ ਪਤਾ ਲੱਗਿਆ ਹੈਗਾ ਔਰ ਜਿਹੜਾ ਸਭ ਤੋਂ ਵੱਡੀ ਗੱਲ ਹੈ ਬਹੁਤ ਛੋਟੇ ਛੋਟੇ ਬੱਚੇ ਸੀ ਇੱਕ ਤਾਂ ਉੱਪਰ ਦੇਖ ਕੇ ਆਇਆ ਮਰਗਲ ਬੱਚਾ ਮੁਸ਼ਕਲ ਹੈ 7-8 ਸਾਲ ਦਾ ਹੋਣਾ ਜੀ ਤੇ ਛੇ ਜਿਹੜੇ ਬੱਚੇ ਆ ਉਹ ਚਾਰ ਉੱਥੇ ਮੌਕੇ ਤੇ ਜੀ ਇੱਕ ਇਥੇ ਹਸਤਾਚਾ ਕੇ ਤੇ ਇੱਕ ਜਿਹੜਾ ਹੈਗਾ ਫਟਿਆ ਅਮਰ ਹਸਪੀਟਲ ਦੇ ਵਿੱਚ ਤੇ ਇੱਕ ਡਰਾਈਵਰ ਸੱਤ ਬੰਦਿਆਂ ਦੀ ਜਿਹੜੀ ਚਾਰ ਵੇ ਦਾ ਬਹੁਤ ਦਰਦਨਾਕ ਹਾਦਸਾ ਜੀ ਔਰ ਸਾਡੀਆਂ ਸਾਰੀਆਂ ਜਿਹੜੀ ਹਮਦਰਦੀ ਆਉਣਾ ਪਰਿਵਾਰਾਂ ਨਾਲ ਆਇਆ ਅਸੀਂ ਦੁੱਖ ਦੀ ਖੜੀ ਸਾਲ ਖੜਿਆ ਬਾਕੀਆਂ ਦਾ ਇਲਾਜ ਕਰਦਾ ਉਹਦੇ ਵਾਸਤੇ ਇਲਾਜ ਵੀ ਕਰ ਰਿਹਾ ਔਰ ਅਰਦਾਸ ਵੀ ਕਰਦਿਆ ਕਿ ਇਹਦੇ ਬੱਚੇ ਹੋ ਜਲਦੀ ਸਿਹਤਯਾਬ ਹੋਣ ਤੇ ਦੋ ਬੱਚਿਆਂ ਦਾ ਹੈਡ ਇਜਰੀ ਜਿਹਨਾਂ ਦਾ ਸੀਟੀ ਸਕੈਨ ਹੋ ਰਿਹਾ ਨਿਊਰੋ ਸਰਜਨ ਸਾਰਾ ਕੁਝ ਸੱਤ-ਪੰਦਰਵਸਤ ਹੈਗਾ ਜੀ ਉਹਨਾਂ ਨੂੰ ਮੈਂ ਹੁਣ ਨਿਊਰੋ ਆਈਸੀਯੂ ਚਾਹ ਰਿਹਾ ਉਸ ਤੋਂ ਬਾਅਦ ਉਹ ਦੇਖ ਕੇ ਅਗਰ ਮੈਂ ਅਮਰਗੱਡ ਚਾਹਾਂਗਾ ਤੇ ਉਹਨਾਂ ਦਾ ਸਾਰਾ ਇਲਾਜ ਤਾਂ ਬੰਦੋਬਸਤ ਕਰ ਰਿਹਾ ਜੀ ਸਾਰਾ ਕੁਝ ਉਹ ਤਾਂ ਕਰਾਂਗੇ ਅਸੀਂ ਬਾਕੀ ਵੀ ਜਿਹੜਾ ਹੈਗਾ ਕਿ ਅੱਗੇ ਤੋਂ ਜਿਹੜਾ ਬਾਕਿਆ ਨਾ ਹੋ ਤੇ ਕੱਲੋਂ ਫਿਰ ਮੈਂ ਸਾਰਾ ਸਾਰਾ ਪ੍ਰਸ਼ਾਸਨ ਨਾਲ ਬੈਠ ਕੇ ਇਹਦੇ ਵਾਸਤੇ ਜਿਹੜੇ ਆ ਗਏ ਉਹ ਸਾਰੇ ਅਸੀਂ ਅੱਗੇ ਤੋਂ ਕੀ ਕਰੀਏ ਤਾਂ ਕਿ ਹੋ ਜਾ ਦਰਦਰਾ ਘਾਤ ਸਾਮੁੱਚੇ ਨਾ ਹੋਵੇ ਔਰ ਇਹਨਾਂ ਪਰਿਵਾਰਾਂ ਦੇ ਨਾਲ ਮੇਰੀ ਦਿਲ ਦੀ ਅੰਦਰੀ ਹੈ ਜੀ ਔਰ ਅਸੀਂ ਸਾਰੇ ਅਰਦਾਸ ਕਰਦੇ ਆਂ ਵੀ ਵਾਈਟ ਲੋ ਬਹੁਤ ਅਸਹਿਦ ਔਖਾ ਸੀ ਹੋ ਤੱਕ ਕੀ ਕਰ ਪਈ ਪਈ ਅਸਲ ਤੋਂ ਤੱਕ ਹੀ ਪਹੁੰਚਾਈ ਗਈ ਹੈ ਦੇਖੋ ਅਜੇ ਤੱਕ ਤਾਂ ਕਾਰਵਾਈ ਇਹ ਆ ਵੀ ਉਹਨਾਂ ਨੂੰ ਇੱਕ ਤਾਂ ਬੱਚਾ ਨੂੰ ਇੱਥੇ ਲਿਆਂਦਾ ਗਿਆ ਉਹਨਾਂ ਨੂੰ ਐਮਰਜੈਂਸੀ ਮੈਡੀਕਲ ਹੈਲਪ ਦਿੱਤੀ ਜਾ ਰਹੀ ਹੈ ਜਿਹੜੇ ਬੱਚੇ ਬਚਾਏ ਜਾ ਸਕਦੇ ਉਹਨਾਂ ਨੂੰ ਹਰ ਬਚਾਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਜਾ ਰਹੀ ਹੈ ਟੋਟਲ 14 ਜਾਂ 15 ਸੀਗੇ ਸਾਡੇ ਕਿੰਨੇ ਦੇ ਸਕੇਜੂਲਡ ਬੱਚੇ ਬੱਚੇ 6 6 ਦੀ ਮੇਰੇ ਕੋਲ ਖਬਰ ਹੈ 6 ਦੀ ਖਬਰ ਹੈ ਤੇ ਇੱਕ ਡਰਾਈਵਰਾ ਟੋਟਲ 7 ਬੰਦੇ ਦੀ ਸੀ 8 ਅਕਤੂਬਰ